ਹੈ ਤੂੰ ਜਨਾਨੀ ਆ?
ਮੰਮਾ, ਨਾ ਕਰੋ।
ਦਿਲਕਸ਼, ਨਹੀਂ, ਤੂੰ ਦੰਦੀਆਂ ਭੋਰਨ ਦਈ ਮੂੰਹ ਦੇ ਉੱਤੇ।
ਦਿਲਕਸ਼ ਦਿਲਕਸ਼, ਮਾਰ ਗੋਲਾ ਇਹਨੂੰ।
ਮੰਮਾ, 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 ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ।
ਆਹੋ।
ਹੈ ਦੁਰ ਲਾਹਨਤ ਤੇਰੇ ਤੇ, ਦੰਦੀ ਕਿੱਥੇ ਭਰਨ ਦੀ ਆ? ਤੂੰ ਕੁੱਤੀ ਆ? ਕੁੱਤੀ ਆ ਤੂੰ?
ਤੂੰ ਕੀ?
ਤੂੰ ਕੁੱਤੀ ਆ? ਦੰਦੀਆਂ ਭਰਨ ਦੀ ਆ? ਤੂੰ ਕੁੱਤੀ ਆ? ਨਹੀਂ, ਤੂੰ ਕੁੱਤੀ ਆ?
ਬਸ।
ਤੂੰ ਕੁੱਤੀ ਆ? ਦੰਦੀਆਂ ਭਰਨ ਦਈ। ਤੂੰ ਕੁੱਤੀ ਆ? ਤੂੰ ਕੁੱਤੀ ਆ? ਦੰਦੀਆਂ ਭਰਨ ਦਈ ਆ, ਤੂੰ ਕੁੱਤੀ ਆ?
ਮੰਮਾ, ਬਸ ਕਰੋ ਮੰਮਾ।
ਮੁੰਡੇ ਨੇ ਕਿਹਾ ਜਾਵੇ ਖਾਲ ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ। ਉਹਦੀ ਮਾਂ ਬਣ ਜਿਹਦੀ ਬਣਨਾ ਹੈ। ਸੋਨੂ ਦੀ ਮਾਂ ਬਣ, ਹਨੂਮਾਨ ਦੀ ਮਾਂ ਨਾ ਬਣ, ਉਹਦੀ ਬਣ।
ਤੂੰ ਇਹਦੀ ਬਣ ਜਾ।
ਨਹੀਂ, ਮੈਂ ਨਹੀਂ ਇਹਦੀ ਬਣਨਾ, ਮੈਂ ਉਹਦੀ ਪਹਿਲੇ ਬਣੀ ਦੀ ਆ। ਤੂੰ ਬਣੀ ਆ ਜਾਣ ਬੁੱਝ ਕੇ ਉਹਦੀ। ਉਹ ਮੇਰਾ ਪੋਤਾ, ਉਹ ਤੇਰੇ ਪੁੱਤ ਨਾਲੋਂ ਸਿਆਣਾ ਹੀ ਹੋ ਜ਼ਿਆਦਾ, ਤੇ ਤੂੰ ਮੈਨੂੰ ਦੰਦੀਆਂ ਭੋਰਦੀ ਪਈ ਆ। ਆ ਵੇ ਸੁਣ, ਦਿਲਕਸ਼ ਨੇ ਦੰਦੀ ਭੋਰੀ ਵੇਖ, ਇੱਥੇ ਦੰਦੀ ਭੋਰੀ, ਦੰਦੀ ਭੋਰਨ ਦਈ। ਇਹ ਜਨਾਨੀ ਆ ਕੁੱਤੀ ਏ, ਤੈਨੂੰ ਤੇ ਮੈਂ ਤੇ ਕੁੱਤੀ ਏ, ਜਨਾਨੀ ਆ ਤੂੰ।
ਹਾਏ, ਤੇਰਾ ਬੇੜਾ ਗਰਕ ਜੇ ਲੁੱਚ ਗਏ। ਹਾਏ।